ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਜ ਸਿੰਘ ਬੀਕੇ ਆਜ਼ਾਦ। ਅਸੀਂ ਖੜ੍ਹੇ ਹਾਂ ਖਨੌਰੀ ਦੇ ਬਾਰਡਰ 'ਤੇ। ਹੁਣ ਅਸੀਂ ਸਟੇਜ ਦੀ ਸਮਾਪਤੀ ਕਰਕੇ, ਕਿਉਂਕਿ ਆਪਣੀ ਜਥੇਬੰਦੀ ਦਾ ਜਿਹੜਾ ਕੇਡਰ ਆਉਂਦਾ, ਉਹਨੂੰ ਮੋਰਚੇ ਦੀਆਂ ਅਗਲੀਆਂ ਗਾਈਡੈਂਸ ਦੇਣ ਵਾਸਤੇ ਅਸੀਂ ਇੱਥੇ ਬਾਅਦ 'ਚ ਇਕੱਠੇ ਹੁੰਦੇ ਹਾਂ ਕਿ ਆਉਣ ਵਾਲੇ ਸੰਘਰਸ਼ਾਂ ਬਾਰੇ ਚਰਚਾ ਹੋ ਸਕੇ, ਆਪਣੇ ਸਾਰੇ ਕੇਡਰ ਨੂੰ ਦੱਸਿਆ ਜਾ ਸਕੇ ਕਿ ਜਥੇਬੰਦੀਆਂ ਵੱਲੋਂ, ਦੋਨਾਂ ਫੋਰਮਾਂ ਵੱਲੋਂ ਅੱਗੇ ਸੰਘਰਸ਼ ਦੀ ਕੀ ਰੂਪਰੇਖਾ ਰਹਿ ਰਹੀ ਹੈ। ਸੋ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਕਿ ਜਿਵੇਂ ਦੋਨਾਂ ਫੋਰਮਾਂ ਵੱਲੋਂ ਤੈਅ ਕੀਤਾ ਗਿਆ ਹੈ ਤੇ ਪੰਦਰਾਂ ਅਗਸਤ ਨੂੰ ਆਪਾਂ ਟਰੈਕਟਰ ਮਾਰਚ ਕਰਕੇ ਉਹਨਾਂ ਕਾਨੂੰਨਾਂ ਦੀਆਂ ਕਾਪੀਆਂ ਸਾੜਨੀਆਂ ਨੇ ਜਿਹੜੀਆਂ ਇਹਨਾਂ ਲੋਕਾਂ ਦੇ ਖਿਲਾਫ ਇਹ ਸਰਕਾਰਾਂ ਸ਼ਿਕੰਜਾ ਕੱਸਣ ਜਾ ਰਹੀਆਂ ਨੇ, ਕਿਉਂਕਿ ਸੰਘਰਸ਼ ਕਰਦੇ ਲੋਕ ਇਹਨਾਂ ਸਰਕਾਰਾਂ ਨੂੰ ਕਦੀ ਮਨਜ਼ੂਰ ਨਹੀਂ ਹੁੰਦੇ। ਇਹਨਾਂ ਨੂੰ ਇਹ ਗੱਲ ਹਜਮ ਨਹੀਂ ਹੁੰਦੀ ਕਿ ਸਰਕਾਰ ਦੇ ਖਿਲਾਫ ਕੋਈ ਧਰਨਾ ਮੁਜ਼ਾਹਰਾ ਕਰੇ, ਉਹਦੇ ਖਿਲਾਫ ਕੋਈ ਆਵਾਜ਼ ਉਠਾਏ। ਸੋ ਅਸੀਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਆਉਣ ਵਾਲੀ ਪੰਦਰਾਂ ਅਗਸਤ ਨੂੰ ਵੱਡੇ ਟਰੈਕਟਰ ਮਾਰਚ ਕਰਕੇ ਅਸੀਂ ਉਹਨਾਂ ਕਾਨੂੰਨਾਂ ਦੀ ਕਾਪੀਆਂ ਸਾੜਾਂਗੇ ਜਿਹੜੇ ਕਾਨੂੰਨ ਲੋਕਾਂ ਦੇ ਪੱਖ 'ਚ ਨਹੀਂ ਜਾਂਦੇ, ਲੋਕਾਂ 'ਤੇ ਸਰਕਾਰਾਂ ਸ਼ਿਕੰਜਾ ਕੱਸਣ ਜਾ ਰਹੀਆਂ ਨੇ। ਸੋ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਉਸ ਦਿਨ ਵੱਧ ਤੋਂ ਵੱਧ ਆਪਣੇ ਟਰੈਕਟਰ ਲੈ ਕੇ ਸੜਕਾਂ 'ਤੇ ਨਿਕਲੋ, ਮੋਰਚਿਆਂ 'ਤੇ ਆਓ, ਤਾਂ ਕਿ ਆਪਾਂ ਸਰਕਾਰਾਂ ਤੱਕ ਆਵਾਜ਼ ਉਠਾ ਸਕੀਏ। ਉਸ ਤੋਂ ਅਗਲਾ ਪ੍ਰੋਗਰਾਮ ਇਕੱਤੀ ਮਾ ਅਗਸਤ ਨੂੰ ਇਸ ਮੋਰਚੇ ਦੇ ਦੋ ਸੌ ਦਿਨ ਪੂਰੇ ਹੋਣ ਜਾ ਰਹੇ ਨੇ। ਉਸ ਦਿਨ ਵੀ ਆਪਾਂ ਵੱਡੇ ਇਕੱਠ ਕਰਕੇ ਸਰਕਾਰ ਨੂੰ ਹਿਲਾਉਣ ਦੀ ਕੋਸ਼ਿਸ਼ ਕਰਨੀ ਹੈ ਕਿ ਇਹ ਮੋਰਚੇ ਜਿਉਂ ਦੀ ਤਿਉਂ ਨੇ। ਸੋ ਕਿਸਾਨ ਮਜ਼ਦੂਰ ਭਰਾਵਾਂ ਨੂੰ ਬੇਨਤੀ ਹੈ ਕਿ ਇਹਨਾਂ ਮੋਰਚਿਆਂ 'ਚ ਪਹੁੰਚਿਆ ਕਰੋ ਤਾਂ ਕਿ ਲੋਕਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਐਵੇਂ ਚੀਜ਼ਾਂ ਕਰਨ ਲੱਗ ਗਿਆ ਫਿਰ ਤਾਂ ਮੈਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ, ਆਪਾਂ ਤੇਰਾਂ ਫਰਵਰੀ ਤੋਂ ਇਹਨਾਂ ਬਾਰਡਰਾਂ ਤੇ ਕਿਸਾਨੀ ਸੰਘਰਸ਼ ਵਾਸਤੇ ਡਟੇ ਹੋਏ ਹਾਂ। ਸੋ ਇਹਨਾਂ ਸੰਘਰਸ਼ਾਂ ਦੇ ਵਿੱਚ ਜਿੱਥੇ ਆਪਾਂ ਨੂੰ ਲੰਗਰਾਂ ਦੀ ਸੇਵਾ, ਡਾਕਟਰੀ ਕਿੱਤੇ ਵੱਲੋਂ ਆਪਾਂ ਨੂੰ ਡਾਕਟਰੀ ਦੀ ਸੇਵਾ ਅਤੇ ਪਿੱਛੋਂ ਆਪਾਂ ਨੂੰ ਹੋਰ ਵੀ ਸੇਵਾਵਾਂ ਮਿਲ ਰਹੀਆਂ ਨੇ, ਉਹਦੇ ਬਾਰੇ ਗੱਲ ਕਰਨਗੇ ਮਲਕੀਤ ਸਿੰਘ, ਕਿਉਂਕਿ ਮੋਰਚੇ ਨੂੰ ਸਪੋਰਟ ਦੇਣੀ, ਮੋਰਚੇ ਨੂੰ ਲੰਗਰਾਂ ਦੀ ਸੇਵਾ, ਪਾਣੀ ਦੀ ਸੇਵਾ ਜਾਂ ਮੈਡੀਕਲ ਸੇਵਾਵਾਂ ਹੋਣ, ਉਹਨਾਂ ਵੀਰਾਂ ਦੀ ਵੀ ਬੜਾ ਵੱਡਾ ਯੋਗਦਾਨ ਉਹਨਾਂ ਦਾ। ਸੋ ਉਹਦੇ ਬਾਰੇ ਆਪਾਂ ਮਲਕੀਤ ਸਿੰਘ ਨੇ ਗੱਲ ਕਰਨਾ ਕਿ ਉਹਨਾਂ ਦੇ ਕੀ ਵਿਚਾਰ ਨੇ। ਹਾਂਜੀ ਮਲਕੀਤ ਸਿੰਘ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣੇ ਬੱਚਿਆਂ ਤੇ ਗੀਤ ਲਿਖਿਆ ਜੀ, ਜਵਾਕਾਂ ਤੇ। ਬਹੁਤ ਵਧੀਆ ਦਵਾਈ ਦਿੰਦੇ ਆ ਜੀ। ਦੇਖੋ ਡਟੇ ਹੋਇਆ ਔਰ ਆਪਣੇ ਖਨੌਰੀ ਬਾਰਡਰ ਤੇ ਇਸ ਅੰਦੋਲਨ ਦੇ ਵਿੱਚ ਬਹੁਤ ਗੌਰ ਨਾਲ ਦਵਾਈ ਦੇ ਰਿਹਾ ਤੇ ਬੀਪੀ ਚੈੱਕ ਕਰਕੇ ਪੂਰੀ ਗੌਰ ਨਾਲ ਦਵਾਈ ਦੇ ਦੇ- ਦੇ ਰਿਹਾ। ਤੇ ਇਹਨਾਂ ਉੱਤੇ ਮੈਂ ਇੱਕ ਗਾਣਾ ਬਹੁਤ ਵਧੀਆ ਲਿਖਿਆ ਹੈਗਾ ਤੇ ਜਿਹੜੇ ਅੱਜ ਕੱਲ੍ਹ ਸੇਵਾ ਕਰ ਰਹੇ ਨੇ ਅੰਦੋਲਨ ਦੇ ਵਿੱਚ ਆ ਕੇ, ਉਹਨਾਂ ਦੇ ਗੀਤ ਆਏ। ਓਏ ਬਾਰਡਰ ਖਨੌਰੀ ਸਾਨੂੰ ਲੰਗਰਾਂ ਦੀ ਸੰਗ ਤੇ ਨਾ ਕੋਈ ਤੋਟਿਆ, ਓਏ ਬਾਰਡਰ ਖਨੌਰੀ ਸਾਨੂੰ ਲੰਗਰਾਂ ਦੀ ਸੰਗ ਤੇ ਨਾ ਕੋਈ ਤੋਟਿਆ। ਹੋਣੀਆਂ ਓਏ ਇੱਕ ਦਿਨ ਮਿਹਰ ਰੱਬ ਦੀ, ਕੰਮ ਆਉਣਾ ਲੋਟਿਆ। ਹੋਣੀਆਂ ਓਏ ਇੱਕ ਦਿਨ ਮਿਹਰ ਰੱਬ ਦੀ, ਕੰਮ ਆਉਣਾ ਲੋਟਿਆ। ਮਾੜੀ ਦੀਆਂ ਕਰਨ ਓਏ ਵਾਲਿਆਂ ਨੇ ਸਾਡੇ ਉੱਤੇ ਕੀਤੇ ਪਾਪ ਨੇ, ਮਾੜੀ ਦੀਆਂ ਕਰਨ ਓਏ ਵਾਲਿਆਂ ਨੇ ਸਾਡੇ ਉੱਤੇ ਕੀਤੇ ਪਾਪ ਨੇ। ਕਰਦੇ ਨੇ ਸੇਵਾ ਤਨ ਮਨ ਨਾਲ ਬਈ ਨਿੱਕੇ ਹੀ ਜਵਾਕ ਨੇ, ਉਹ ਦਿੰਦੇ ਆ ਦਵਾਈ ਬੜੀ ਗੌਰ ਨਾਲ ਬਈ ਆਪਣੇ ਜਵਾਕ ਨੇ, ਦਿੰਦੇ ਆ ਦਵਾਈ ਬੜੀ ਗੌਰ ਨਾਲ ਬਈ ਆਪਣੇ ਜਵਾਕ ਨੇ। ਉਹ ਚੱਲਦੇ ਸੀ ਜੰਗਾਂ ਵਿੱਚ ਭਾਈ ਜੀ ਕਨ੍ਹਈਆ ਕਹਿੰਦੇ ਪਾਣੀ ਪਿਆ ਗਿਆ, ਉਹ ਚੱਲਦੇ ਸੀ ਜੰਗਾਂ ਵਿੱਚ ਭਾਈ ਜੀ ਕਨ੍ਹਈਆ ਕਹਿੰਦੇ ਪਾਣੀ ਪਿਆ ਗਿਆ। ਸੱਚਾ ਸੌਦਾ ਕਰਕੇ ਓਏ ਬਾਬਾ ਸਾਡਾ ਕਹਿੰਦੇ ਲੰਗਰ ਚਲਾ ਗਿਆ, ਸੱਚਾ ਸੌਦਾ ਕਰਕੇ ਓਏ ਬਾਬਾ ਸਾਡਾ ਕਹਿੰਦੇ ਲੰਗਰ ਚਲਾ ਗਿਆ। ਸਰਦਾ ਓਏ ਮਨ ਵਿੱਚ ਹੋਣੀ ਚਾਹੀਦੀ ਸੇਵਾ ਲੈਂਦੇ ਆਪਣੇ, ਕਰਦੇ ਨੇ ਸੇਵਾ ਤਨ ਮਨ ਨਾਲ ਬਈ ਨਿੱਕੇ ਹੀ ਜਵਾਕ ਨੇ, ਕਰਦੇ ਨੇ ਸੇਵਾ ਤਨ ਮਨ ਨਾਲ ਬਈ ਨਿੱਕੇ ਹੀ ਜਵਾਕ ਨੇ। ਹੁੰਦੀ ਵੱਖਰੀ ਪਹਿਚਾਣ ਇਹ ਭਾਗਾਂ ਵਾਲਿਆਂ ਦੀ, ਕੋਈ ਦੁੱਖ ਆਵੇ ਨਾ, ਹੁੰਦੀ ਵੱਖਰੀ ਪਹਿਚਾਣ ਇਹ ਭਾਗਾਂ ਵਾਲਿਆਂ ਦੀ, ਕੋਈ ਦੁੱਖ ਆਵੇ ਨਾ। ਜਿਹੜੇ ਸੱਚੇ ਦਿਲੋਂ ਕਰਦੇ ਨੇ ਸੇਵਾ, ਉਹ ਇੱਕ ਦਿਨ ਆਲੀ ਜਾਵੇ ਨਾ। ਜਿਹੜੇ ਸੱਚੇ ਦਿਲੋਂ ਕਰਦੇ ਨੇ ਸੇਵਾ, ਉਹ ਇੱਕ ਦਿਨ ਆਲੀ ਜਾਵੇ ਨਾ। ਉਹ ਸ਼ੰਭੂ ਤੇ ਖਨੌਰੀ ਵਾਲਿਆਂ ਦੇ ਆਪ ਵਿੱਚ ਬਹੁਤ ਹੀ ਥਪਾਕ ਨੇ। ਉਹ ਸ਼ੰਭੂ ਤੇ ਖਨੌਰੀ ਵਾਲਿਆਂ ਦੇ ਆਪ ਵਿੱਚ ਬਹੁਤ ਹੀ ਥਪਾਕ ਨੇ। ਉਹ ਕਰਦੇ ਨੇ ਸੇਵਾ ਤਨ ਮਨ ਨਾਲ ਬਈ, ਨਿੱਕੇ ਹੀ ਜਵਾਕ ਨੇ। ਕਰਦੇ ਨੇ ਸੇਵਾ ਤਨ ਮਨ ਨਾਲ ਬਈ, ਨਿੱਕੇ ਹੀ ਜਵਾਕ ਨੇ। ਇੱਕ ਚੱਕਿਆ ਪੁਰਾਣਾ ਇਤਿਹਾਸ ਹੋਏ, ਗੱਲ ਕੱਲੀ ਕੱਲੀ ਲਿਖੀ ਜਾਣੀਆਂ। ਇੱਕ ਚੱਕਿਆ ਪੁਰਾਣਾ ਇਤਿਹਾਸ ਹੋਏ, ਗੱਲ ਕੱਲੀ ਕੱਲੀ ਲਿਖੀ ਜਾਣੀਆਂ। ਪਿੰਡ ਹੋਇਆ ਸੀ ਕਠਾਲੇ ਵਿੱਚ ਕਾਂਡ ਹੋਏ, ਜਾਨਾਂ ਦਿੱਤੀਆਂ ਕਿਸਾਨਾਂ ਚਾਲੀਆਂ। ਪਿੰਡ ਹੋਇਆ ਸੀ ਕੁਠਾਲੇ ਵਿੱਚ ਕਾਂਡ ਹੋਏ, ਜਾਨਾਂ ਦਿੱਤੀਆਂ ਕਿਸਾਨਾਂ ਚਾਲੀਆਂ। ਭੁੰਨ ਗਿਆ ਸੀ ਖਾਣ ਓਏ ਮਲੇਰ ਕੋਟਲਾ, ਵੱਡੇ ਹੋਏ ਪਾਪ ਨੇ। ਭੁੰਨ ਗਿਆ ਸੀ ਖਾਣ ਓਏ ਮਲੇਰ ਕੋਟਲਾ, ਵੱਡੇ ਹੋਏ ਪਾਪ ਨੇ। ਉਹ ਕਰਦੇ ਨੇ ਸੇਵਾ ਤਨ ਮਨ ਨਾਲ ਬਈ, ਨਿੱਕੇ ਹੀ ਜਵਾਕ ਨੇ। ਕਰਦੇ ਨੇ ਸੇਵਾ ਤਨ ਨਾਲ ਮਨ ਨਾਲ ਬਈ, ਨਿੱਕੇ ਹੀ ਜਵਾਕ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।